ਤਾਂ ਉਧਰ ਵਿਧਾਨ ਸਭਾ ਹਲਕਾ ਦੱਖਣੀ ਦੀ ਵਿਧਾਇਕਾ ਹਰਜਿੰਦਰਪਾਲ ਕੌਰ ਛੀਨਾ ਨੇ ਲੁਧਿਆਣਾ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਉਹਨਾਂ ਇਲਾਕਾ ਵਾਸੀਆਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਅਤੇ ਜਲਦ ਤੋਂ ਜਲਦ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਗਿਆ।
ਕੁਮਾਰ ਗੱਗੀ, ਵਾਰਡ ਨੰਬਰ ਤਰਤਾਲੀ ਤੋਂ, ਆਮ ਆਦਮੀ ਪਾਰਟੀ ਤੋਂ। ਅੱਜ ਸਾਡੇ ਇਲਾਕੇ ਦੀ ਸ਼ਾਨ ਮੈਡਮ ਐਮ ਐਲ ਏ ਰਜਿੰਦਰਪਾਲ ਕੌਰ ਛੀਨਾ ਜੀ, ਜਿਨ੍ਹਾਂ ਨੇ ਅੱਜ ਸਾਡੇ ਹਲਕੇ ਦੇ ਵਿੱਚ ਵਾਰਡ ਨੰਬਰ 'ਚ ਦੋ ਉਦਘਾਟਨ ਕੀਤੇ ਨੇ, ਅਤੇ ਅਸੀਂ ਉਹਨਾਂ ਦਾ ਬੜਾ ਹੀ ਧੰਨਵਾਦ ਕਰਦੇ ਆ ਕਿ ਜਿਹੜਾ ਉਹ ਯਾਨੀ ਕਿ ਸਾਡੇ ਉਦਘਾਟਨ ਸੜਕਾਂ ਦਾ, ਇੰਡਸਟਰੀਸ ਨਾਲ ਮੀਟਿੰਗਾਂ ਕੀਤੀਆਂ ਉਹਨਾਂ ਨੇ, ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨ ਦਾ ਭਰੋਸਾ ਦਿੱਤਾ ਜੀ।
ਅੱਜ ਇਹ ਵਾਰਡ ਨੰਬਰ ਇਕੱਤੀ ਆ ਔਰ ਇੱਕ ਕਰੋੜ ਉਣਾਸੀ ਲੱਖ ਦਾ ਕੰਮ ਹੈ।
ਅੱਛਾ ਜੀ।
ਇਹਦੇ ਵਿੱਚ ਅਮਰਪੁਰੀ ਦੀ ਤਿੰਨ ਨੰਬਰ ਗਲੀ, ਪ੍ਰੇਮ ਨਗਰ ਤੇ ਮਹਿੰਦਰ ਨਗਰ ਦੀਆਂ ਐਡਜੋਇਨਿੰਗ ਗਲੀਆਂ ਨੇ। ਲੇਕਿਨ ਜਿਸ ਤਰ੍ਹਾਂ ਇਹਨਾਂ ਨੇ ਵੀਰ ਹੋਣਾ ਨੇ ਦੱਸਿਆ ਵੀ ਪੱਚੀ ਸਾਲਾਂ ਤੋਂ ਇਹਦੀ ਕਿਸੇ ਨੇ ਸਾਰ ਨਹੀਂ ਲਈ। ਇਹ ਉਹ ਗਲੀਆਂ ਨੇ ਤੇ ਬਾਕੀ ਸਾਰੇ ਇੰਡਸਟਰੀਲਿਸਟ ਮੇਰੇ ਨਾਲ ਖੜੇ ਨੇ ਤੇ ਬੜੀ ਇਹਨਾਂ ਨੂੰ ਅੱਜ ਖੁਸ਼ੀ ਹੋਈ ਆ ਕਿ ਸਾਡੀ ਚੁਣੀ ਹੋਈ ਸਰਕਾਰ ਨੇ ਸਾਡੀ ਜਿਹੜੀ ਬਾਂਹ ਫੜੀ ਆ ਇੰਡਸਟਰੀਲਿਸਟਾਂ ਦੀ ਸਪੈਸ਼ਲ ਤੌਰ ਤੇ, ਤੇ ਸਾਰੇ ਧੰਨਵਾਦ ਕਰਦੇ ਆ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਕਿਉਂਕਿ ਜੇ ਅੱਜ ਸਾਡੇ ਉੱਤੇ ਉਹਨਾਂ ਦਾ, ਸਾਡੇ ਸਿਰ ਦੇ ਉੱਤੇ ਮਾਨ ਸਾਹਿਬ ਦਾ ਹੱਥ ਵਾ ਤੇ ਅਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਡਿਵੈਲਪਮੈਂਟ।